ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਹੁਣ ਬਦਲੇ ਸੁਣਿਓ ਮਿਲਣਾ ਕੀ ਹੈ। ਸੋ ਭਲਕੇ ਉਠ ਹਰਿ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ, ਅੰਮ੍ਰਿਤ ਸਰ ਨਹਾਵੈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰਿ ਨਾਮ ਧਿਆਵੈ। ਮਹਾਰਾਜ ਮਿਲੇਗਾ ਕੀ? ਕਹਿੰਦੇ ਇਹ ਕੁਝ ਕਰਨ ਨਾਲ ਹੁਣ ਗੁਰੂ ਤੇਰੇ ਤੇ ਕਿਰਪਾ ਕਰੇਗਾ, ਸਭ ਕਿਲਵਿਖ ਦੋਖ ਪਾਪ ਲਹਿ ਜਾਵੇ, ਤੇਰੇ ਜੀਵਨ ਵਿੱਚੋਂ ਦੁੱਖ, ਦਲਿੱਦਰ, ਪਾਪ ਮਿਟਣੇ ਸ਼ੁਰੂ ਹੋ ਜਾਣਗੇ ਜਦੋਂ ਇਹ ਕਾਰਜ ਕਰੇਗਾ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਇਹਨੂੰ ਕਿਹਾ ਸੋ ਗੁਰਸਿੱਖ। ਹੁਣ ਉਹ ਗੁਰਸਿੱਖ ਉੱਠਦਿਆਂ ਬਹਿੰਦਿਆਂ ਹਰ ਨਾਮ ਧਿਆਵੇ। ਜੇ ਉੱਠਦਿਆਂ ਬਹਿੰਦਿਆਂ ਵਾਹਿਗੁਰੂ ਧਿਆਉਂਦਾ ਹੈ, ਸਮਝੋ ਹਰ ਕਾਰਜ ਵਿੱਚ ਉਹ ਕਹਿੰਦਾ ਗੁਰੂ ਨੇ ਕੀਤਾ ਹੈ। ਜਿੱਦਣ ਉਹ ਗੁਰਸਿੱਖ ਬਣ ਜਾਂਦਾ ਹੈ, ਉਹਦੀ ਪਰਿਭਾਸ਼ਾ ਇਹ ਗੁਰੂ ਦੇ ਦਿੱਤੇ ਗੁਣ ਧਾਰਨ ਕਰ ਲੈਂਦਾ ਹੈ, ਫਿਰ ਗੁਰੂ ਉਹਦੇ ਨਾਲ ਵਰਤਣ ਲੱਗ ਪੈਂਦਾ ਹੈ, ਹਰ ਕਾਰਜ ਵਿੱਚ ਗੁਰੂ ਨਾਲ ਤੁਰਨ ਲੱਗ ਪੈਂਦਾ ਹੈ, ਹਰ ਕਾਰਜ ਵਿੱਚ। ਜਿੱਥੇ ਤੁਹਾਡਾ ਕਾਰਜ ਹੋਏਗਾ, ਉੱਥੇ ਗੁਰੂ ਪਹਿਲਾਂ ਹਾਜ਼ਰ ਹੋਏਗਾ, ਸਦਾ ਨਾਲ ਰਹੇਗਾ। ਇਹ ਇਕੱਲਾ ਪੜ੍ਹਨ ਵਾਸਤੇ ਨਹੀਂ ਬਾਣੀ ਦਿੱਤੀ ਹੋਈ ਵੀ ਚਤਰ ਚੱਕਰ ਵਰਤੀ, ਚਤਰ ਚੱਕਰ ਭੁਗਤੇ, ਸੁਯੰਭੰ ਸੁਭੰ ਸਰਬਧਾ ਸਰਬ ਜੁਗਤੇ, ਦੁਕਾਲੰ ਪ੍ਰਣਾਸੀ, ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਉਹ ਅੰਗ ਸੰਗ ਰਹਿੰਦਾ ਵੀ ਹੈ।